ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਲਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆ ਗਏ ਹਾਂ। ਪਹਿਲਾ ਲੜ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਵਲ ਪਾ ਕੇ ਲਗਾ ਦੇਣਾ ਹੈ। ਪਿੱਛੇ ਤੱਕ ਵਲ ਪਾਉਣੇ ਹਨ। ਦੂਜਾ ਲੜ ਪਿੱਛੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ, ਬੰਦ ਪਾਸਾ ਉੱਤੇ ਰੱਖ ਕੇ ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਕੇ, ਥੱਲੇ ਤੱਕ ਖੋਲ੍ਹ ਕੇ ਵਲ ਪਾ ਕੇ ਨੋਕ ਤੋਂ ਇੱਕ ਜਗ੍ਹਾ 'ਤੇ ਵਲ ਇਕੱਠੇ ਕਰਕੇ ਲਗਾ ਪਿੱਛੋਂ ਤੱਕ ਲਗਾ ਦੇਣਾ ਹੈ। ਤੀਜਾ ਲੜ ਪਿੱਛੋਂ ਪਿੰਚ ਕਰਕੇ ਤੀਜਾ ਲੜ ਪਿੱਛੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਉੱਤੇ, ਬੰਦ ਪਾਸਾ ਥੱਲੇ ਰੱਖ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਥੱਲੇ ਤੱਕ ਖੋਲ੍ਹ ਕੇ ਨੋਕ ਤੋਂ ਇੱਕ ਜਗ੍ਹਾ 'ਤੇ ਵਲ ਇਕੱਠੇ ਕਰਕੇ ਲਗਾ ਦੇਣਾ। ਵਲ ਨੂੰ ਚੰਗੀ ਤਰ੍ਹਾਂ ਖੋਲ੍ਹ ਦੇਣਾ, ਫਿਰ ਨੋਕ ਤੋਂ ਦੱਬ ਕੇ ਲਗਾ ਦੇਣਾ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵਲ ਪਾ ਕੇ ਲਾ ਦੇਣਾ ਹੈ। ਤੀ ਪੱਗ ਪਿੰਨ ਦੀ ਮਦਦ ਨਾਲ ਵਲ ਪਾ ਦੇਣੇ ਹੈ ਪਾ ਦੇਣੇ ਆ।
ਪੂਰੇ ਚੰਗੀ ਤਰ੍ਹਾਂ ਮੋ ਨੋਕ ਤੋਂ ਸਹੀ ਕਰਕੇ ਤੀਜਾ ਲੜ ਪਿੱਛੋਂ ਦੱਬ ਕੇ ਪਿੰਚ ਕਰਕੇ ਪਿੰਚ ਕਰਕੇ ਥ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਵਲ ਪਾ ਕੇ, ਵਲ ਨੋਕ 'ਤੇ ਇਕੱਠੇ ਕਰਕੇ ਲਗਾ ਦੇਣਾ ਹੈ। ਵਲ ਖੋਲ੍ਹ ਕੇ ਲਗਾ ਦੇਣਾ ਹੈ। ਪੱਗ ਪਿੰਨ ਨਾਲ ਪੱਗ ਪਿੰਨ ਨਾਲ ਵਲ ਪਾ ਲੈਣੇ ਆ। ਨੋਕ ਤੋਂ ਇਕੱਠੇ ਕਰਨੇ ਨੇ ਵਲ। ਉੱਤੋਂ ਲੜਾਂ ਦੀ ਸਫਾਈ ਕਰਨੀ ਆ। ਉੱਤੋਂ ਲੜ ਥੋੜ੍ਹੇ ਥੋੜ੍ਹੇ ਉੱਤੇ ਚੱਕ ਕੇ ਚੌਥਾ ਲੜ ਪਿੱਛੋਂ ਪਿੰਚ ਕਰਕੇ ਥੱਲੇ ਤੱਕ ਖੋਲ੍ਹ ਕੇ ਨੋਕ 'ਤੇ ਵਲ ਇਕੱਠੇ ਕਰਕੇ ਲਗਾ ਦੇਣਾ ਹੈ। ਨੋਕ ਤੋਂ ਵਲ ਪੂਰੇ ਇਕੱਠੇ ਕਰਨੇ।
ਉੱਤੋਂ ਦੱਬ ਕੇ ਪੰਜ ਛੇਵਾਂ ਲੜ, ਪੰਜਵਾਂ ਲੜ ਉੱਤੋਂ ਦੱਬ ਕੇ ਲਗਾ ਦੇਣਾ ਹੈ। ਨੋਕ ਤੋਂ ਹੱਥ ਲਾ ਕੇ ਵਲ ਪਾਉਣੇ ਹਨ ਹੈ ਵਲ ਪਾਉਣੇ ਆ। ਥੋੜ੍ਹੇ ਥੋੜ੍ਹੇ ਪੇਚ ਉੱਤੇ ਚੱਕ ਕੇ ਛੇਵਾਂ ਛੇਵਾਂ ਲੜ ਪਿੱਛੋਂ ਪਿੰਚ ਕਰਕੇ ਖੋ ਬੰਦ ਪਾਸਾ ਉੱਤੇ ਰੱਖ ਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਸਾਫ਼ ਕਰਕੇ ਲੜ ਮੂਹਰੋਂ ਪਿੰਚ ਕਰਕੇ ਸਾ ਆਖਰੀ ਲੜ ਪੂਰਾ ਆਖਰੀ ਤੱਕ ਸਾਫ਼ ਕਰਕੇ ਉੱਤੋਂ ਦੱਬ ਕੇ ਲਗਾ ਦੇਣਾ ਹੈ। ਉੱਤੋਂ ਦੱਬ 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 ਦੇਣਾ ਹੈ। ਆਖਰੀ ਲੜ ਥੋੜ੍ਹਾ ਥੋੜ੍ਹਾ ਉੱਤੇ ਚੱਕ ਕੇ ਪੱਗ ਪਿੰਨ ਨਾਲ ਵਲ ਪਾਉਣੇ ਹੈ। ਉੱਤੇ ਉੱਤੇ ਵਲ ਪਾਈ ਜਾਂਦੇ ਹਾਂ।
ਨੋਕ ਤੋਂ ਦੇਖਣਾ, ਵਲ ਇੱਕੋ ਇੱਕੋ ਬਰਾਬਰ ਹੋਣੇ ਚਾਹੀਦੇ ਹੈ। ਆਖਰੀ ਲੜ ਦੇ ਵਲ ਥੱਲੇ ਵਲ ਥੱਲੇ ਕਰਕੇ ਆਖਰੀ ਲੜ ਲੜ ਉੱਤੇ ਵਾਲਾ ਪਾਸਾ ਥੱਲੇ ਕਰਕੇ, ਥੱਲੜਾ ਪਾਸਾ ਉੱਤਰ ਕਰਕੇ ਉੱਤੇ ਕਰਕੇ ਆਖਰੀ ਤੋਂ ਪੂਰਾ ਸਹੀ ਕਰਨਾ। ਆਖਰੀ 'ਤੇ ਜਿਹੜੇ ਵਲ ਪਏ ਹੋਏ ਆ, ਉਹਨਾਂ ਨੂੰ ਵਿੱਚ ਕਰਕੇ ਖੁੱਲ੍ਹਦਾ ਪਾਸਾ ਥੱਲੇ, ਉਤਲਾ ਪਾਸਾ ਥੱਲੇ ਕਰਕੇ, ਥੱਲੜਾ ਪਾਸਾ ਉੱਤੇ ਕਰਕੇ, ਲੜ ਸਾਫ਼ ਕਰਕੇ ਚੋਂ ਬਾਅਦ ਦੀ ਬਾਜ ਦੀ ਮਦਦ ਨਾਲ ਸਾਫ਼ ਕਰ ਦੇਣਾ। ਸਾਫ਼ ਕਰਕੇ ਜਿਹੜੇ ਵਲ ਹੋਣਗੇ ਉਹਨਾਂ ਨੂੰ ਸਾਫ਼ ਕਰਕੇ ਫਿਰ ਲੜ ਲੜ ਸਿੱਧਾ ਕਰਕੇ ਲਾ ਦੇਣਾ ਹੈ।
ਉੱਤੋਂ ਲੜ ਬਾਲ ਦੀ ਮਦਦ ਨਾਲ ਸਾਫ਼ ਕਰਕੇ ਸਿਰ ਢੱਕ ਸਿਰ ਢੱਕ ਦੇਣਾ ਹੈ। ਖੋਲ੍ਹ ਕੇ ਲੜ ਸਿਰ ਢੱਕ ਦੇਣਾ ਹੈ। ਆਖਰੀ ਪੱਲਾ ਖੋਲ੍ਹ ਕੇ ਮੋੜ ਕੇ ਲਾ ਦੇਣਾ ਹੈ। ਵਾਹਿਗੁਰੂ, ਜੇ ਵੀਡੀਓ ਵਧੀਆ ਲੱਗੇ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।